ਸਾਵਾ ਸਾਹਿਬ, ਸੰਖੇਪ ਇਤਿਹਾਸ ਗੁਰਦੁਆਰਾ ਸਾਵਾ ਸਾਹਿਬ, ਰਾਜਸਥਾਨ। ਤੇ ਇਹ ਇੱਥੋਂ ਦਾ ਇਤਿਹਾਸ ਹੈ। ਸਾਵਾ ਸਾਹਿਬ ਆਪਾਂ ਦਰਸ਼ਨ ਦੀਦਾਰੇ ਕਰਕੇ ਤੇ ਹੁਣ ਆਪਾਂ ਜੈਪੁਰ ਨੂੰ ਚਾਲੇ ਪਾਏ ਆ। ਹੇ ਅਕਾਲ ਪੁਰਖ ਜੀਓ, ਅੱਜ ਦਾ ਇਹ ਦਿਨ ਮੇਰਾ ਤੇ ਬਾਕੀ ਸਾਰਿਆਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। 12 ਵੱਜ ਗਏ ਤੇ ਢਾਬਾ ਨਹੀਂ ਕੋਈ ਮਿਲਦਾ ਸੀ। ਹੁਣ ਇੱਥੇ ਆਏ ਆ ਆਪਾਂ ਚੂਰੂ, ਚੂਰੂ ਰਾਜਸਥਾਨ ਦੇ ਵਿੱਚ। ਪ੍ਰਸ਼ਾਦਾ ਛਕ ਕੇ ਫਿਰ ਇੱਥੋਂ ਤੁਰਦੇ ਆ ਸੀਕਰ, ਸੀਕਰ ਤੋਂ ਜੈਪੁਰ ਨੂੰ। ਤੇ ਪ੍ਰਸ਼ਾਦਾ ਛਕ ਲਈਏ। ਲੱਖੇ ਚੜ੍ਹਦੀ ਕਲਾ। ਆਗਰਾ, ਇਹ ਆਗਰੇ ਵਾਲਾ ਰੋਡ ਆ ਨਾ। ਜੈਪੁਰ 55 ਕਿਲੋਮੀਟਰ ਰਹਿ ਗਿਆ। ਇਹ ਬੀਕਾਨੇਰ ਤੋਂ ਜਿਹੜਾ ਰੋਡ ਜੈਪੁਰ ਨੂੰ ਜਾਂਦਾ, ਉਸ ਰੋਡ ਤੇ ਆਪਾਂ ਜਾ ਰਹੇ ਹਾਂ। ਤੇ ਜੈਪੁਰ 55 ਕਿਲੋਮੀਟਰ ਰਹਿ ਗਿਆ ਇੱਥੋਂ। ਲੋ ਜੀ, ਪਹਾੜ ਸ਼ੁਰੂ ਹੋ ਗਏ ਆ। ਸੀਕਰ ਤੋਂ ਜੈਪੁਰ ਨੂੰ ਜਾਂਦੇ ਆ, ਉਸ ਰੋਡ ਤੇ ਆ। ਰੋਡ ਬਹੁਤ ਸੋਹਣੇ ਆ, ਸਾਫ਼ ਸੁਥਰੇ ਆ।
ਤੇ ਘਰੋਂ ਆਪਾਂ 470 ਕਿਲੋਮੀਟਰ ਤੋਂ ਆ ਗਏ ਆ ਤੇ ਜੈਪੁਰ ਇੱਥੋਂ 106 ਕਿਲੋਮੀਟਰ ਹੈ, ਕੋਟਾ 350। ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਇੱਥੇ ਤਾਂ ਵਧੀਆ। ਸੀਕਰ ਆਪਾਂ ਤੇ ਸੀਕਰ ਤੋਂ ਹੁਣ ਪ੍ਰਸ਼ਾਦਾ ਪਾਣੀ ਛਕ ਲਗੇ ਤੇ ਇਸ ਤੋਂ ਅੱਗੇ ਫਿਰ ਚੱਲਾਂਗੇ। ਤੇ 3 ਵੱਜ ਚੁੱਕੇ ਆ ਤੇ ਇੱਥੋਂ ਜੈਪੁਰ 110 ਜਾਂ 120 ਕਿਲੋਮੀਟਰ ਹੈਗਾ। ਜੈਪੁਰ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਬਾਈ। ਲੈ ਵੀ ਜੈਪੁਰ ਪਹੁੰਚ ਗਏ ਆਪਾਂ। ਜੈਪੁਰ ਤੋਂ ਆਪਾਂ ਕੋਟੇ ਨੂੰ ਜਾਣਾ ਤੇ ਰਸਤੇ ਵਿੱਚ ਰਾਤ ਨੂੰ ਠੰਡ ਵੀ ਜ਼ਿਆਦਾ ਪੈ ਸਕਦੀ ਆ, ਇਸ ਲਈ ਆਪਾਂ ਉਹ ਵਾਲੀ ਸ਼ਾਪ ਤੋਂ ਇਹ ਵਾਲਾ ਕੰਬਲ ਬਾਏ ਕਰ ਲਿਆ ਤਾਂ ਜੋ ਠੰਡ ਤੋਂ ਬਚਿਆ ਜਾ ਸਕੇ। ਦਿਨ ਵੀ ਛਿਪਣ ਵਾਲਾ ਵਾ। ਬਾਹਲੀਆਂ ਬੱਤੀਆਂ ਲੱਗਦੀਆਂ ਨਾ, ਟ੍ਰੈਫਿਕ ਨੇ ਧੂੰਆਂ ਕਢਾਤਾ। ਚਲੋ ਜੀ। ਸ਼ਾਮ ਦੇ 7:30 ਹੋ ਗਏ ਤੇ ਆਪਾਂ ਢਾਬੇ ਤੇ ਰੁਕੇ ਆ ਸੀਕਰ ਤੇ ਵੀ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਚੱਲਦੇ ਆ। ਮੋਟਰਸਾਈਕਲ 'ਚ ਆਪਾਂ ਤੇਲ ਪਵਾ ਲਿਆ ਸੀਗਾ, ਟੈਂਕੀ ਫੁੱਲ ਕਰਾ ਲਈ ਤੇ 800 ਦਾ ਤੇਲ ਪਿਆ ਬਾਈ। ਤੇ ਪੈਟਰੋਲ ਦਾ ਰੇਟ ਹੈਗਾ 104 ਰੁਪਈਏ ਲੀਟਰ। ਆਪਾਂ ਵੀਡੀਓ ਦੇ ਐਂਡ ਤੇ ਸਾਰਾ ਦੱਸਾਂਗੇ ਵੀ ਕਿੰਨਾ ਪੈਟਰੋਲ ਲੱਗਿਆ, ਠੀਕ ਹੈ ਜੀ, ਤੇ ਟੋਟਲ ਕਿੰਨਾ ਪੈਟਰੋਲ ਲੱਗਿਆ ਸਾਰਾ ਕੁਝ ਦੱਸਾਂਗੇ। ਕਿਸੇ ਹੋਰ ਵੀਰ ਭਰਾਵਾਂ ਨੇ ਵੀ ਆਉਣਾ ਹੁੰਦਾ, ਪਤਾ ਨਹੀਂ ਕਿੰਨਾ ਖਰਚਾ ਆਉਂਦਾ, ਉਹ ਸਾਰਾ ਡਿਟੇਲ ਆਪਾਂ ਬਾਅਦ ਚ ਦੱਸਾਂਗੇ। ਤੇ ਆਪਾਂ ਕੋਟੇ ਵਾਲੇ ਜੈਪੁਰ ਤੋਂ ਜਿਹੜਾ ਕੋਟੇ ਨੂੰ ਰੋਡ ਜਾਂਦਾ ਉਸ ਤੇ ਖੜ੍ਹੇ ਆ। ਸੀਕਰ ਵਾਲਿਆਂ ਦਾ ਢਾਬਾ ਇਹ, ਇੱਥੇ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਅੱਗੇ ਨੂੰ ਰਵਾਨਾ ਹੋਣਾ। ਪ੍ਰਸ਼ਾਦਾ ਵੀਰ ਕਹਿੰਦੇ ਹਲੇ ਤਿਆਰ ਨੀਗਾ ਤੇ ਇੱਥੋਂ ਆਪਾਂ 2 ਕੱਪ ਚਾਹ ਦੇ ਲਏ ਆ, ਚਾਹ ਛਕ ਕੇ ਫਿਰ ਆਪਾਂ ਅੱਗੇ ਪ੍ਰਸ਼ਾਦਾ ਅੱਗੇ ਛਕਾਂਗੇ।
ਚਾਹ ਦੀਆਂ ਕੱਪੀਆਂ ਵੀਰ ਛੋਟੀਆਂ ਤੋਂ ਛੋਟੀਆਂ ਹੀ ਹੁੰਦੀਆਂ ਜਾਂਦੀਆਂ ਜਿਵੇਂ ਜਿਵੇਂ, ਤੇ ਚਾਹ ਦਾ ਟੇਸਟ ਵੀ ਬਦਲਦਾ ਜਾਂਦਾ। ਚਲੋ ਕੋਈ ਗੱਲ ਨਹੀਂ, ਰੋਡ ਤੇ ਬੈਠ ਕੇ ਚਾਹ ਪੀਣ ਦਾ ਸਵਾਦ ਵੀ ਵੱਖਰਾ ਹੀ ਹੈ, ਕਿ ਨਹੀਂ ਲੱਖੇ?
GPS signal lost.
Petrol ਪਾਉਣ ਰੁਕੇ ਸੀਗੇ ਤੇ ਪਹਿਲਾ ਹੀ ਪੈਟਰੋਲ ਪੰਪ ਤੇ ਪੈਟਰੋਲ ਹੈ ਨਹੀਂ ਸੀ ਕਹਿੰਦੇ, 1 ਘੰਟਾ ਲੱਗੂ। ਤਕਨੀਕੀ ਖਰਾਬੀ ਵੀ ਹੋ ਸਕਦੀ। ਚਲੋ ਅੱਗੇ ਪਾਉਂਦੇ ਹਾਂ। ਕੀ ਆ?
ਲਿਆ ਵੀ ਲਿਆ ਕਰ।
ਜੀ ਗੱਲ। ਹੇਠੋਂ ਕੱਚੀ ਆ ਇਹ। ਪੱਕੀ ਨਹੀਂ ਕੀਤੀ ਅਜੇ।
ਮੋਟਰਸਾਈਕਲ।